ਜਿਸ ਡੈਡੀਕੇਸ਼ਨ ਦੇ ਨਾਲ ਰੂਬੀ ਜੀ ਲੋਕਾਂ ਨੂੰ ਵਿਚਰਦੇ ਆ, ਲੋਕਾਂ ਦੇ ਵਿੱਚ ਵਿਚਰਦੇ ਆ, ਉਹ ਕਾਬਲੇ ਤਾਰੀਫ ਹੈ।
ਵੈਸੇ ਵੀ ਸਹੋਤਾ ਸਾਹਿਬ ਨਾਲ ਪੁਰਾਣੇ ਜੁੜੇ ਹੋਏ ਆ ਤੇ ਕੰਮ ਵਧੀਆ ਕਰਦੇ ਨੇ।
ਇਹ ਜਿਹੜਾ ਅੱਜ ਇੱਥੇ ਇਕੱਠ ਹੋਇਆ, ਦੱਸ ਰਿਹਾ ਕਿ ਇਹ ਲੋਕਾਂ ਦੇ ਨਾਲ 2015 ਤੋਂ ਵਿਚਰ ਰਹੇ ਨੇ।
ਤੁਸੀਂ ਆਏ ਅੱਜ ਰੂਬੀ ਸਹੋਤਾ ਦੇ ਪ੍ਰੋਗਰਾਮ?
ਹਾਂਜੀ।
ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗਿਆ ਆ।
ਕਾਰ ਦੇ ਪ੍ਰਾਈਸਸ ਬਾਰੇ ਸੋਚਦੀ ਆ, ਸਾਡੇ ਬਾਰੇ ਸੋਚਦੀ ਆ। ਹਾਂਜੀ, ਵਧੀਆ ਆ।
ਕਿੱਦਾਂ ਦੇਖ ਰਹੇ ਹੋ ਮਾਹੌਲ, ਕੀ ਮਾਹੌਲ ਆ?
ਮਾਹੌਲ ਵੀਰੇ ਬਹੁਤ ਵਧੀਆ ਨਾ ਜੀ।
ਤੁਸੀਂ ਰੂਬੀ ਸਹੋਤਾ ਨੂੰ ਹੀ ਕਿਉਂ ਵੋਟ ਪਾਉਣਾ ਚਾਹੁੰਦੇ ਹੋ?
ਵਧੀਆ, ਇੱਕ ਵਧੀਆ ਇਨਸਾਨ ਨੇ।
ਅਸੀਂ ਚਾਹੁੰਦੇ ਹਾਂ ਵੀ ਜਿੱਦਾਂ ਉਹਨਾਂ ਦੀ ਸਪੋਰਟ ਵੱਧ ਤੋਂ ਵੱਧ ਹੋਵੇ। ਹਾਂਜੀ।
ਰੂਬੀ ਨੂੰ ਹੀ ਕਿਉਂ ਵੋਟ ਕਰਨਾ ਚਾਹੁੰਦੇ ਹੋ ਤੁਸੀਂ?
Because ਉਹਨਾਂ ਨੇ ਬਹੁਤ ਸਾਰੇ ਕਮਿਊਨਿਟੀ ਲਈ ਕੀਤੇ, ਆਪਣੀ ਸਪੈਸ਼ਲੀ ਪੰਜਾਬੀਜ਼ ਲਈ, ਸਿੱਖਸ ਲਈ, so we want to re-elect Ruby Sahota.
ਹਾਂਜੀ, ਬਹੁਤ ਵਧੀਆ। ਅੱਜ ਸਾਰੇ ਰੂਬੀ ਸਹੋਤਾ ਦੀ ਸਪੋਰਟ ਕਰਨ ਆਏ ਨੇ ਇੱਥੇ ਤੇ ਬਹੁਤ ਵਧੀਆ ਇਕੱਠ ਹੋਇਆ, ਇਵਨ ਦੋ ਫ੍ਰੀਜ਼ਿੰਗ ਰੇਨ ਸੀ, ਸਾਰੇ ਇਕੱਠੇ ਹੋ ਕੇ ਕਮਿਊਨਿਟੀ ਵਾਸਤੇ। ਰੂਬੀ ਸਹੋਤਾ ਕਮਿਊਨਿਟੀ ਵਾਸਤੇ ਹਰੇਕ ਵਾਰੀ ਲੜਦੇ ਨੇ, ਖੜਦੇ ਨੇ ਤੇ ਜੋ ਕੋਈ ਵੀ ਸਿਚੁਏਸ਼ਨ ਹੋਵੇ ਤੇ ਉਹਦੀ ਕੰਸਟੀਚੁਐਂਸੀ ਦਾ ਨਾ ਹੋ, ਉਹ ਆ ਕੇ ਥੋੜੀ ਸਪੋਰਟ ਜ਼ਰੂਰ ਕਰਦੇ ਨੇ ਉਹ।
ਰੂਬੀ ਦੀ ਸਪੋਰਟ ਵਿੱਚ ਆਏ ਆ ਔਰ ਅੱਜ ਤੋਂ ਨਹੀਂ ਆ, ਪਿਛਲੇ 6 ਸਾਲ ਤੋਂ ਅਸੀਂ ਰੂਬੀ ਦੀ ਸਪੋਰਟ ਕਰਦੇ ਹਾਂ।
ਪਹਿਲਾਂ ਵੀ ਅਸੀਂ ਰੂਬੀ ਸਹੋਤਾ ਦੇ ਨਾਲ ਹੀ ਸੀ, ਹੁਣ ਵੀ ਡਟ ਕੇ ਰੂਬੀ ਸਹੋਤਾ ਦੇ ਨਾਲ ਹੀ ਖੜੇ ਹਾਂ। ਉਹਨਾਂ ਦਾ ਇਲੈਕਸ਼ਨ ਤਾਂ ਜਿੱਤਣਗੇ, ਪੱਕੇ ਹੀ ਜਿੱਤਣਗੇ ਜੀ।
ਸਭ ਤੋਂ ਵਧੀਆ ਗਵਰਨਮੈਂਟ ਸਾਬਤ ਹੋਈ ਹੈ ਇਹ ਬੀਬੀ ਦੀ, ਤਾਂ ਹੀ ਮਦਦ ਕਰਨ ਆਏ ਆਪਾਂ।
ਹਾਂਜੀ, ਅੱਜ ਅਸੀਂ ਕੈਂਪੇਨ ਲਾਂਚ ਦੀ ਇਵੈਂਟ ਰੱਖਿਆ ਹੈਗਾ ਆ। ਵੈਸੇ ਤਾਂ ਅਸੀਂ ਕੈਂਪੇਨਿੰਗ ਹੁਣ ਹਫ਼ਤੇ ਤੋਂ ਵੱਧ ਹੋ ਗਿਆ, ਲਗਾਤਾਰ ਰੋਜ਼ ਕਰ ਰਹੇ ਹੈਗੇ ਆ।
ਬਹੁਤ ਸਪੋਰਟ ਕਰਦੇ ਆ, ਬੜੇ ਹੈਲਪਫੁਲ ਹੈਗੇ ਆ।
ਅਸੀਂ ਸਾਰੇ ਇਕੱਠੇ ਹੋ ਕੇ ਰੂਬੀ ਜੀ ਨੂੰ ਬਹੁਤ ਸਪੋਰਟ ਕਰਦੇ ਆ ਜੀ।
ਤੇ ਇਹਨਾਂ ਦੀ ਕਾਬਲੀਅਤ ਇਹੀ ਦਰਸਾਉਂਦੀ ਹੈ ਕਿ ਇਹ ਦੁਬਾਰਾ ਤੋਂ ਰੀ-ਇਲੈਕਟ ਹੋਏ ਨੇ ਤੇ ਹੋ ਹੀ ਜਾਣਗੇ।
ਭਾਜੀ, ਸਤਿ ਸ੍ਰੀ ਅਕਾਲ ਜੀ, ਕੀ ਨਾਮ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਮੋਹਨ ਸਿੰਘ ਵਾਲੀਆ।
ਮਨਮੋਹਨ ਸਿੰਘ ਜੀ, ਅੱਜ ਆਏ ਤੁਸੀਂ ਰੂਬੀ ਸਹੋਤਾ ਜੀ ਦੇ ਇੱਥੇ, ਤਾਂ ਕਿਵੇਂ ਕਿਵੇਂ ਦੇਖ ਰਹੇ ਹੋ ਮਾਹੌਲ?
ਐਕਚੁਅਲੀ ਮੈਂ ਰੂਬੀ ਸਹੋਤਾ ਜੀ ਨੂੰ ਬਹੁਤ ਪੁਰਾਣਾ ਜਾਣਦਾ ਲਿਵਿੰਗ ਵੈਰੀ ਨੀਅਰ ਬਾਈ, ਔਰ ਜਿਸ ਡੈਡੀਕੇਸ਼ਨ ਦੇ ਨਾਲ ਰੂਬੀ ਜੀ ਲੋਕਾਂ ਨੂੰ ਵਿਚਰਦੇ ਆ, ਲੋਕਾਂ ਦੇ ਵਿੱਚ ਵਿਚਰਦੇ ਆ, ਉਹ ਕਾਬਲੇ ਤਾਰੀਫ ਹੈ।
ਵਾਹ।
ਉਹੀ ਜੋਸ਼ ਹਰ ਵੇਲੇ ਛੋਟੇ ਮੋਟੇ ਕੰਮ ਵਾਸਤੇ ਜਦੋਂ ਕਿਤੇ ਰੂਬੀ ਜੀ ਕੋਲ ਗਏ ਆ, ਹੱਸਦੇ ਚਿਹਰੇ ਨਾਲ ਹੀ ਉਹ ਮਿਲੇ ਹਮੇਸ਼ਾ। ਉਹੀ ਜਿਹੜਾ ਜੋਸ਼ ਆ, ਮਾਣ ਆ, ਉਹ ਸਾਨੂੰ ਅੱਜ ਇੱਥੇ ਲੈ ਕੇ ਆਇਆ ਔਰ ਲੋਕਾਂ ਦਾ ਠਾਠਾ ਮਾਰਦਾ ਹਜੂਮ ਦਿਲ ਖੁਸ਼ ਕਰ ਰਿਹਾ ਕਿ ਦਿਲੋਂ ਲੋਕੀ ਸਪੋਰਟ ਕਰ ਰਹੇ ਨੇ ਰੂਬੀ ਜੀ ਨੂੰ।
ਫੁੱਲ ਸਪੋਰਟ ਕਰ ਰਹੇ ਹੋ?
ਹਾਂਜੀ, 100% ਸਪੋਰਟ।
ਕੀ ਉਮੀਦ ਦੇਖਦੇ ਹੋ?
ਨਹੀਂ, 100% ਜੀ, ਇਹ ਜਿੱਤਣਗੇ ਜੀ। ਲਿਬਰਲ ਪਾਰਟੀ ਦੇ ਜੋ ਹੁਣ ਗ੍ਰਾਫ ਦੇਖ ਰਿਹਾ, ਅੱਜ ਲੋਕਾਂ ਦੇ ਮੂੰਹ ਮੂੰਹ, ਹਰੇਕ ਬੱਚੇ ਬੱਚੇ ਦੇ ਮੂੰਹ ਦੇ ਉੱਤੇ ਅੱਜ ਹੈ ਕਿ ਅੱਗੇ ਥਿੰਗਸ ਵਰ ਡਿਫਰੈਂਟ, ਪਰ ਹੁਣ ਲਿਬਰਲ ਨੇ ਹੀ ਦੁਬਾਰਾ ਗਵਰਨਮੈਂਟ ਫਾਰਮ ਕਰ ਰਹੀ ਹੈ। ਮਾਰਕ ਕਾਰਨੀ ਦੇ ਉੱਤੇ ਬਹੁਤ ਉਮੀਦਾਂ ਨੇ।
ਜੀ।
ਰੂਬੀ ਜੀ ਫੁੱਲ ਉਹਨਾਂ ਨੂੰ ਸਪੋਰਟ ਕਰਦੇ ਆ, ਅਸੀਂ ਰੂਬੀ ਜੀ ਨੂੰ ਸਪੋਰਟ ਕਰਦੇ ਆ। Definitely, wholeheartedly we support Ruby Sahota.
Thank you ਜੀ, ਧੰਨਵਾਦ ਜੀ।
You're welcome.
ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਭਾਜੀ ਦਾ?
ਮੇਰਾ ਜੀ ਹਰ ਲੈਵਲੀਨ ਕਾਲੋਂ।
ਹਰਲੇਵਦੀਨ ਕਾਲੋ।
ਸ਼ਿਵੰਦਰ ਪਵਾਰ ਬਾਈ ਜੀ।
ਓਕੇ ਜੀ, ਭਾਈ ਤੁਹਾਡਾ ਜੀ?
ਉਹਨਾਂ ਰਿਕਾਰਡ।
ਕਾਲੋ ਸਾਹਿਬ ਤੁਸੀਂ ਅੱਜ ਆਏ ਸਹੋਤਾ ਸਾਹਿਬ ਦੇ ਪ੍ਰੋਗਰਾਮ ਤੇ, ਕਿਵੇਂ ਦੇਖ ਰਹੇ ਹੋ, ਮਾਹੌਲ ਕੀ ਹੈ?
ਜੀ। ਹਾਂਜੀ। ਵਧੀਆ ਜੀ। ਆਪਣਾ ਮੈਂ ਕੈਨੇਡਾ ਰਹਿੰਦਾ ਹਾਂ ਜੀ।
ਓਕੇ ਜੀ।
ਸਾਡੇ ਵੱਲੋਂ ਤੇ ਆਪਣਾ ਸਾਰੇ ਲਿਬਰਲ ਨੇ ਉੱਥੇ ਤੇ ਜਿੱਤ ਪੱਕੀ ਆ।
ਜੀ। ਵਾਹ।
ਵੈਸੇ ਵੀ ਸਹੋਤਾ ਸਾਹਿਬ ਨਾਲ ਪੁਰਾਣੇ ਜੁੜੇ ਹੋਏ ਆ ਤੇ ਕੰਮ ਵਧੀਆ ਕਰਦੇ ਨੇ।
ਓਕੇ।
ਬਾਕੀਆਂ ਨੂੰ ਵੀ ਉਮੀਦ ਕਰਾਂਗੇ ਕਿ ਉਹ ਵੀ ਵੋਟ ਕਰਨ।
ਬਿਲਕੁਲ।
ਹਾਂਜੀ।
ਹਾਂਜੀ ਸਰ।
ਸਹੋਤਾ ਸਾਹਿਬ ਨਾਲ ਜੁੜੇ ਹੋਏ ਆ ਜੀ, ਪੁਰਾਣੇ ਲਿਬਰਲ ਹੈਗੇ ਆ ਤੇ ਸਹੋਤਾ ਸਾਹਿਬ ਨੂੰ ਜਿਤਾਵਾਂਗੇ।
ਕਿੰਨੇ ਪਰਸੈਂਟ ਉਮੀਦ ਰੱਖਦੇ ਹੋ?
ਜੀ, ਸਾਡੀ ਪੂਰੀ ਉਮੀਦ ਹੈ ਜੀ। ਸਾਨੂੰ ਲੱਗਦਾ ਹੀ ਨਹੀਂ ਵੀ ਕੰਜ਼ਰਵੇਟਿਵ ਉਰੇ ਤਾਂ ਨਹੀਂ ਆਉਂਦੀ।
ਓਕੇ।
ਅਜੇ ਤਾਂ ਪੀਅਰ ਪੋਲੀਐਵ ਨੂੰ ਆਪਣਾ ਨਹੀਂ ਪਤਾ ਵੀ ਆਪਣੀ ਰਾਈਡਿੰਗ ਕੱਢੂਗਾ ਕਿ ਨਹੀਂ ਕੱਢੂਗਾ।
ਅੱਛਾ ਜੀ।
ਤੇ ਜਦੋਂ ਆਪਣੀ ਰਾਈਡਿੰਗ ਕੱਢੂਗਾ, ਫਿਰ ਉਸ ਤੋਂ ਬਾਅਦ ਦੇਖਾਂਗੇ ਵੀ ਬਾਕੀਆਂ ਨੂੰ ਘਟਾਉਂਦਾ ਕਿ ਨਹੀਂ ਘਟਾਉਂਦਾ, ਹਨਾ। ਬਾਕੀ ਜਿਹੜੀ ਕਲੀਅਰੈਂਸ ਵਾਲੀ ਗੱਲ ਬਹੁਤ ਵੱਡੀ ਆ, ਬਹੁਤ ਵੱਡਾ ਮੁੱਦਾ, ਸਪੈਸ਼ਲੀ ਸਿੱਖ ਕਮਿਊਨਿਟੀ ਲਈ ਤਾਂ ਬਹੁਤ ਵੱਡਾ ਮੁੱਦਾ ਉਹ।
ਬਿਲਕੁਲ।
ਠੀਕ ਆ, ਜਿਹੜਾ ਅੱਜ ਤੱਕ ਨਿੱਜਰ ਸਾਹਿਬ ਬਾਰੇ ਕਦੇ ਉਹਨਾਂ ਨੇ ਕੋਈ ਬਿਆਨ ਤੱਕ ਨਹੀਂ ਦਿੱਤਾ, ਠੀਕ ਆ। ਇੱਥੇ ਪ੍ਰਾਈਮ ਮਿਨਿਸਟਰ ਵੀ ਬਿਆਨ ਦਿੰਦਾ ਹੈ ਇੱਕ ਸਿਟੀਜ਼ਨ ਵਾਸਤੇ, ਆਪਦੇ ਵਾਸਤੇ, ਚਾਹੇ ਉਹ ਸਿੱਖ ਸੀਗਾ ਤੇ ਚਾਹੇ ਕੋਈ ਹੋਰ ਆ। ਇਹ ਬਹੁਤ ਵੱਡੀਆਂ, ਬਹੁਤ ਵੱਡੀਆਂ ਗੱਲਾਂ ਨੇ।
ਬਿਲਕੁਲ ਜੀ,
ਸੋ ਅਸੀਂ ਲਿਬਰਲਾਂ ਖੜੇ ਆ ਬਾਈ।
ਕਿਤੇ ਨਾ ਕਿਤੇ ਜਿਹੜੀਆਂ ਭਾਵਨਾਵਾਂ ਨੇ ਉਹ ਜੁੜੀਆਂ ਹੋਈਆਂ ਨੇ ਹਰ ਬੰਦੇ ਦੀਆਂ।
ਭਾਵਨਾਵਾਂ ਦੀ ਵੀ ਗੱਲ ਹੈ ਬਾਈ, ਭਾਵਨਾਵਾਂ ਤਾਂ ਹੀ ਜੁੜੀਆਂ ਹੁੰਦੀਆਂ ਨੇ ਜਦੋਂ ਤੁਹਾਡਾ ਲੀਡਰ ਤੁਹਾਡੇ ਨਾਲ ਜੁੜਦਾ, ਰਾਈਟ? ਪ੍ਰਕਾਸ਼ ਸਿੰਘ ਬਾਦਲ ਨੂੰ ਉਦੋਂ ਤੱਕ ਹੀ ਦੁਨੀਆ ਵੋਟ ਕਰਦੀ ਸੀ ਜਦੋਂ ਤੱਕ ਉਹ ਜੁੜਿਆ ਹੋਇਆ ਸੀ ਸੱਥ 'ਚ, ਹਨਾ। ਸੁਖਬੀਰ ਬਾਦਲ ਅੱਜ ਨਹੀਂ ਜੁੜਿਆ ਤਾਂ ਹਾੜੇ ਕੱਢ ਰਿਹਾ ਕਿ ਨਹੀਂ ਕੱਢ ਰਿਹਾ? ਬਸ ਇਹ ਗੱਲ ਆ। ਇਹ ਲੋਕ ਜੁੜੇ ਹੋਏ ਨੇ, ਹਨਾ। ਹਰ ਇੱਕ ਥਾਂ ਤੇ ਜਦੋਂ ਫੋਨ ਕਰਦੇ ਆ, ਕੋਈ ਆਮ ਬੰਦਾ ਵੀ ਫੋਨ ਕਰਦਾ ਮੇਰੇ ਵਰਗਾ, ਉਹ ਸੁਣਦਾ ਆਫਿਸ ਵੀ ਹਾਂਜੀ ਕਿੱਥੋਂ ਫੋਨ ਆਇਆ ਸੀਗਾ, ਹਾਂਜੀ ਅਸੀਂ ਤੁਹਾਨੂੰ will get back to you, ਹਨਾ। ਕੰਜ਼ਰਵੇਟਿਵ ਵਾਲੇ ਤਾਂ ਅਜੇ ਤੱਕ ਸਾਨੂੰ ਇਹ ਨਹੀਂ ਪਤਾ ਹੈ ਕੈਂਡੀਡੇਟ ਕੌਣ ਆ,
ਹਾਂਜੀ ਸਰ।
ਦੇਖੋ ਜੀ, ਜਿਹੜੀਆਂ ਇਲੈਕਸ਼ਨਾਂ ਹੁੰਦੀਆਂ, ਇੱਕ ਰਿਪੋਰਟ ਕਾਰਡ ਹੁੰਦਾ ਜਿਹੜਾ ਇਹ ਦੱਸਦਾ ਕਿ ਲੋਕਾਂ ਦਾ ਕੀ ਸੋਚਣਾ ਵਿਚਾਰਨਾ। ਤੁਸੀਂ 4 ਜਿਹੜੇ ਮਹੀਨੇ, 6 ਮਹੀਨੇ ਮਗਰਲੇ ਇਲੈਕਸ਼ਨਾਂ 'ਚ ਆਣ ਕੇ ਵੱਡੇ ਵੱਡੇ ਵਾਅਦੇ ਕਰਕੇ ਇਲੈਕਸ਼ਨਾਂ ਨਹੀਂ ਜਿੱਤ ਸਕਦੇ। ਤੁਹਾਡਾ ਕੰਮ ਬੋਲਦਾ, ਤੁਸੀਂ ਕਿੱਦਾਂ ਆਪਣਾ ਲੋਕਾਂ 'ਚ ਵਿਚਰਦੇ ਹੋ, ਉਹਨਾਂ ਦੇ ਕੰਮ ਕਰਦੇ ਹੋ। ਤੇ ਭਾਵਨਾ ਤੇ ਜੁੜੇ ਹੋਣ ਦੇ ਨਾਲ ਨਾਲ ਮਨੁੱਖੀ ਹੱਕਾਂ ਦੀ ਗੱਲ, ਜਦੋਂ ਤੁਸੀਂ ਇੱਕ ਬੇਸਿਕ ਹਿਊਮਨ ਰਾਈਟਸ ਦੀ ਕਦਰ ਨਹੀਂ ਕਰਦੇ, ਜਿਹੜੀ ਪਾਰਟੀ ਅੱਜ ਦੀ ਡੇਟ 'ਚ ਆਪਣੇ ਦੇਸ਼ ਦੇ ਹੱਕਾਂ 'ਚ ਹੀ ਨਹੀਂ ਖੜੀ, ਕੰਜ਼ਰਵੇਟਿਵ ਪਾਰਟੀ ਨੂੰ ਕੋਈ ਕਿੱਦਾਂ ਵੋਟ ਕਰ ਸਕਦਾ, ਮੇਰੀ ਸਮਝ ਤੋਂ ਬਾਹਰ ਆ। ਦੂਸਰੀ ਗੱਲ, ਜਿਹੜੀ ਪਾਰਟੀ ਨੂੰ ਆਪਣੇ ਲੋਕਲ ਕੈਂਡੀਡੇਟ ਤੇ ਭਰੋਸਾ ਨਹੀਂ, ਇੱਥੋਂ ਉਹਨਾਂ ਨੇ ਕੈਂਡੀਡੇਟ ਜਿਹੜੇ ਲੋਕਲ ਖੜੇ ਸੀਗੇ, ਜਿਹੜੇ ਸਾਲ ਸਾਲ ਡੇਢ ਡੇਢ ਸਾਲ ਤੋਂ ਲੱਗੇ ਸੀ, ਉਹਨਾਂ ਚੋਂ ਤਾਂ ਕਿਸੇ ਨੂੰ ਮੌਕਾ ਦਿੱਤਾ ਨਹੀਂ। ਬਾਹਰੋਂ ਜਦੋਂ ਅਸੀਂ ਪੈਰਾਸ਼ੂਟ ਲੈਂਡਿੰਗ ਕਰਾਉਂਦੇ ਆ ਤੇ ਉਹਦਾ ਜਵਾਬ ਲੋਕ 28 ਅਪ੍ਰੈਲ ਨੂੰ ਚੰਗੇ ਰੂਪ 'ਚ ਉਹਨਾਂ ਨੂੰ ਸਾਹਮਣੇ ਆਏਗਾ। ਤੇ ਕੱਲੀ ਇਸ ਰਾਈਡਿੰਗ 'ਚੋਂ ਹੀ ਨਹੀਂ, 343 ਜਾਂ 345 ਰਾਈਡਿੰਗਾਂ 'ਚੋਂ ਤੁਹਾਨੂੰ ਇਹ ਦੇਖਣ ਨੂੰ ਮਿਲੇਗਾ ਕਿ ਉਹ ਜਿਹੜਾ ਜਵਾਬ ਆ ਉਹ ਇਸ ਵਾਰੀ ਕੰਜ਼ਰਵੇਟਿਵ ਨੂੰ ਕਿਸ ਤਰ੍ਹਾਂ ਮਿਲਦਾ। ਵਧੀਆ ਵਧੀਆ ਜਿਹੜੇ ਸਲੋਗਨ ਕੱਢ ਕੇ ਆਪਾਂ ਇਲੈਕਸ਼ਨਾਂ ਨਹੀਂ ਜਿੱਤ ਸਕਦੇ। ਇਲੈਕਸ਼ਨਾਂ ਜਿੱਤੀਆਂ ਜਾਂਦੀਆਂ ਨੇ ਲੋਕਾਂ ਦੇ ਕੰਮ ਕਰਕੇ, ਲੋਕਾਂ ਦੀ ਜੀਵਨ ਨੂੰ ਸੁਖਾਲਾ ਕਰਕੇ, ਜੋ ਕਿ ਲਿਬਰਲ ਪਾਰਟੀ ਕਰਦੀ ਆਈ, ਅੱਜ ਦੀ ਨਹੀਂ ਕਰਦੀ ਆਈ, ਮਨੁੱਖੀ ਹੱਕਾਂ ਲਈ ਖੜੇ ਨੇ। ਤੇ ਇਸੇ ਕਰਕੇ ਅਸੀਂ ਰੂਬੀ ਸਹੋਤਾ ਜੀ ਨਾਲ ਖੜੇ ਹਾਂ, ਕਿਉਂਕਿ ਰੂਬੀ ਸਹੋਤਾ ਜੀ ਇਹ ਨਹੀਂ ਕਿ ਇਲੈਕਸ਼ਨਾਂ ਦੇ ਦਿਨਾਂ 'ਚ ਇੱਥੇ ਆ ਗਏ। ਇਹ ਜਿਹੜਾ ਅੱਜ ਇੱਥੇ ਇਕੱਠ ਹੋਇਆ ਦੱਸ ਰਿਹਾ ਕਿ ਇਹ ਲੋਕਾਂ ਦੇ ਨਾਲ 2015 ਤੋਂ ਵਿਚਰ ਰਹੇ ਨੇ, ਸ਼ਾਇਦ ਉਸ ਤੋਂ ਵੀ ਪਹਿਲਾਂ ਦੇ। ਪਰ ਅਨਫੋਰਚੂਨੇਟਲੀ ਇਹ ਹੈ ਕਿ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹ ਇਹ ਸੋਚਦੀਆਂ ਕਿ ਅਸੀਂ ਇਲੈਕਸ਼ਨਾਂ ਤੋਂ ਮਾੜਾ ਮਹੀਨਾ 2 ਮਹੀਨੇ ਪਹਿਲਾਂ ਆਣ ਕੇ ਵੱਡੀਆਂ ਵੱਡੀਆਂ ਗੱਲਾਂ ਕਰਕੇ ਲੋਕਾਂ ਨੂੰ ਬੇਵਕੂਫ ਬਣਾ ਲਾਂਗੇ। ਲੋਕ ਸਮਝਦਾਰ ਨੇ, ਲੋਕ ਹਮੇਸ਼ਾ ਹੀ ਸਮਝਦਾਰੀ ਨਾਲ ਰਲ ਕੇ ਫੈਸਲਾ ਲੈਂਦੇ ਨੇ। ਇਹ ਫੈਸਲਾ ਤੁਹਾਨੂੰ ਸਪਸ਼ਟ ਦਿਖੇਗਾ 28 ਤਰੀਕ ਨੂੰ, ਜਦੋਂ ਆਲੇ ਦੁਆਲੇ ਦੀ ਕੋਈ ਵੀ ਸੀਟ ਕਿਸੇ ਹੋਰ ਪਾਰਟੀ ਨੂੰ ਨਹੀਂ ਜਾਏਗੀ, ਸਾਰੀਆਂ ਲਿਬਰਲ ਹੋ ਜਾਣਗੀਆਂ।
ਅੱਛਾ, ਟਰੂਡੋ ਸਾਹਿਬ ਦਾ ਸਿੱਖਾਂ ਦੇ ਪੱਖ ਦੇ ਵਿੱਚ ਖੜੇ ਹੋ ਜਾਣਾ, ਉਹ ਵੀ ਕਿਤੇ ਨਾ ਕਿਤੇ ਅਸਰ ਪਾਉਂਦਾ ਬਹੁਤ ਵੱਡਾ।
ਇਹ ਇਕੱਲਾ ਟਰੂਡੋ ਸਾਹਿਬ ਨੂੰ ਨਹੀਂ ਕਹਿਣਾ ਚਾਹੀਦਾ, ਇਹ ਲਿਬਰਲ ਪਾਰਟੀ ਦੀ ਸੋਚ ਆ। ਟਰੂਡੋ ਸਾਹਿਬ ਤੋਂ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ, ਜਿਨ੍ਹਾਂ ਦੀ ਬਦੌਲਤ ਇੱਥੇ ਅੱਜ ਮੈਜੋਰਿਟੀ ਜਿਹੜੇ ਇਸ ਸਟੈਂਡ 'ਚ ਅਸੀਂ ਇਕੱਠੇ ਹੋਏ ਆ, ਇੱਥੇ ਅਸੀਂ ਉਹਨਾਂ ਦੇ ਬਦੌਲਤ ਇੱਥੇ ਬੈਠੇ ਆ। ਨਹੀਂ ਤਾਂ ਇਹ ਉਹ ਕੰਟਰੀਆਂ ਸਨ ਜਿਨ੍ਹਾਂ ਦੇ ਵਿੱਚ ਪਰਸਨ ਆਫ ਕਲਰ ਨੂੰ ਕੋਈ ਬਹੁਤਾ ਬੁਲਾਉਣਾ ਤਾਂ ਦੂਰ, ਇੱਥੇ ਆਇਆਂ ਨੂੰ ਕੋਈ ਕੰਮ ਨਹੀਂ ਮਿਲਦਾ ਸੀਗਾ। ਬੜੇ ਮੁਸ਼ੱਕਤਾਂ ਨਾਲ ਲੋਕਾਂ ਨੇ ਆਪਣੇ ਹੱਕ ਲਏ ਨੇ ਤੇ ਕੰਜ਼ਰਵੇਟਿਵ ਪਾਰਟੀ ਉਹ ਹੱਕ ਖੋਹ ਕੇ ਵਾਪਸ ਉਹਨਾਂ ਲੋਕਾਂ ਨੂੰ ਦੇਣਾ ਚਾਹੁੰਦੀ ਆ, ਉਹਦੇ ਐਲੀਟਸ ਨੂੰ ਦੇਣਾ ਚਾਹੁੰਦੀ ਹੈ। ਸੋ ਜੇ ਉਹਨਾਂ ਚੀਜ਼ਾਂ ਨੂੰ ਰੋਕਣਾ ਆ, ਅਸੀਂ ਕਈ ਵਾਰੀ ਬਸ ਕੁਝ ਦੋ ਚਾਰ ਗੱਲਾਂ ਸੁਣ ਲੈਂਦੇ ਆ, ਪੀਅਰ ਪੋਲੀਅਵ ਨੇ ਇਵੇਂ ਕਰ ਦੇਣਾ ਜੀ। ਪੀਅਰ ਪੋਲੀਅਵ ਨੇ ਪਿਛਲੇ 3 ਸਾਲਾਂ 'ਚ ਇਹ ਤਾਂ ਦੱਸਿਆ ਨਹੀਂ ਵੀ ਜੋ ਕਹਿ ਰਿਹਾ ਕਰਨਾ, ਕਰਨਾ ਕਿੱਦਾਂ। ਚੀਜ਼ਾਂ ਕਹਿ ਦੇਣੀਆਂ ਤੇ ਕਰਨ ਦਾ ਇੱਕ ਪਲਾਨ ਹੋਣ 'ਚ ਬਹੁਤ ਫਰਕ ਹੁੰਦਾ, ਬੜਾ ਅੰਤਰ ਹੁੰਦਾ। ਲਿਬਰਲ ਪਾਰਟੀ ਕੋਲ ਇੱਕ ਪਲਾਨ ਆ ਜਿਹੜਾ ਕਿ ਡਿਲੀਵਰ ਕਰ ਰਿਹਾ, ਚਾਹੇ ਉਹ ਕੋਵਿਡ 'ਚ ਡਿਲੀਵਰ ਕੀਤਾ ਹੋਏ। ਅੱਜ ਦੀ ਡੇਟ 'ਚ ਲੋਕ ਕਹਿੰਦੇ ਨੇ ਜੀ ਕੋਵਿਡ 'ਚ ਪੈਸਾ ਬੜਾ ਵੰਡਤਾ। ਜਦੋਂ ਕੋਵਿਡ 'ਚ ਆ ਰਿਹਾ ਸੀ ਉਦੋਂ ਕਿਸੇ ਨੇ ਮਨਾ ਨਹੀਂ ਕੀਤਾ, ਕਿਉਂਕਿ ਉਦੋਂ ਜਦੋਂ ਘਰਾਂ 'ਚ ਬਹਿਣਾ ਪਿਆ ਸੀ ਤੇ ਮਾਰਗੇਜਸ ਨਹੀਂ ਜਾ ਰਹੀਆਂ, ਉਦੋਂ ਪੈਸੇ ਬਹੁਤ ਚੰਗੇ ਲੱਗਦੇ ਸੀ ਲੋਕਾਂ ਨੂੰ। ਹੁਣ ਲੋਕ ਕਹਿੰਦੇ ਨੇ ਸਾਡਾ ਦੇਸ਼ ਡੁਬਾਤਾ। ਅੱਜ ਵੀ ਜਿਹੜੀਆਂ G7 country ਆ, ਸਾਡਾ ਪਰ ਕੈਪੀਟਾ ਡੈਟ ਸਭ ਤੋਂ ਘੱਟ ਆ। ਪਰ ਇਹ ਫੈਕਟ ਤੁਹਾਨੂੰ ਕਦੀ ਕੰਜ਼ਰਵੇਟਿਵ ਕੋਲ ਨਹੀਂ ਮਿਲਣੇ। ਉਹਨਾਂ ਕੋਲ ਤੁਹਾਨੂੰ ਲਾਈਨਾਂ ਮਿਲਣੀਆਂ ਜੀ ਐਕਸ ਦਾ ਟੈਕਸ। ਅੱਛਾ, ਐਕਸ ਦਾ ਟੈਕਸ ਕਿੱਦਾਂ ਕਰੋਗੇ ਤੁਸੀਂ? ਤੁਹਾਨੂੰ ਮੈਨੂੰ ਜੋ ਸਹੂਲਤ ਮਿਲ ਰਹੀ ਹੈ, ਤੁਹਾਨੂੰ ਹੈਲਥ ਕੇਅਰ ਮਿਲ ਰਹੀ ਹੈ, ਡੈਂਟਲ ਕੇਅਰ ਸਾਡੇ ਸੀਨੀਅਰਸ ਨੂੰ ਮਿਲ ਰਹੀ, ਬੱਚਿਆਂ ਨੂੰ ਮਿਲ ਰਹੀ ਹੈ, ਸਾਨੂੰ ਫ੍ਰੀ ਐਜੂਕੇਸ਼ਨ ਮਿਲ ਰਹੀ ਹੈ, ਇਹ ਚੀਜ਼ਾਂ ਕਿੱਥੋਂ ਆਉਂਦੀਆਂ ਨੇ? ਇਹ ਤੁਹਾਡੇ ਮੇਰੇ ਟੈਕਸ ਤੋਂ ਆਉਂਦੀਆਂ।
ਪਰ ਜੇ ਅਸੀਂ ਐਕਸ ਦਾ ਟੈਕਸ ਕਰ ਦਾਂਗੇ, ਫਿਰ ਅਸੀਂ ਕਾਰਪੋਰੇਸ਼ਨਸ ਨੂੰ ਤਾਂ ਖੁਸ਼ ਕਰ ਰਹੇ ਹਾਂ, ਆਮ ਬੰਦੇ ਦਾ ਕੀ ਹੋਏਗਾ? ਸੋ ਕੰਜ਼ਰਵੇਟਿਵ ਪਾਰਟੀ ਕਾਰਪੋਰੇਸ਼ਨ ਨੂੰ ਜਾਂ ਟੌਪ 2% ਜਿਹੜੇ ਅਮੀਰਾਂ ਨੂੰ ਤਾਂ ਖੁਸ਼ ਕਰ ਸਕਦੀ ਆ, ਪਰ ਜਿਹੜੀ 98% ਆਮ ਆਵਾਮ ਦੀ ਗੱਲ ਕਰਨੀ ਆ, ਉਹ ਸਿਰਫ ਲਿਬਰਲ ਪਾਰਟੀ ਹੀ ਕਰਦੀ ਆ, ਕਰਦੀ ਆਈ ਆ। ਤੇ ਇਹ ਮੈਸੇਜ ਬਾਹਰ ਜਾਣਾ ਬਹੁਤ ਜ਼ਰੂਰੀ ਆ ਕਿ ਜਿਹੜੇ ਸਲੋਗਨਸ ਨੇ ਫੈਂਸੀ ਫੈਂਸੀ, ਉਹਨਾਂ ਦੇ ਮਗਰ ਲੱਗ ਕੇ। ਅੱਛਾ, ਤੁਸੀਂ ਪੀਅਰ ਪੋਲੀਐਵ ਦੀ ਇਹ ਗੱਲ ਦੇਖੀ ਹੋਏਗੀ, ਐਸੇ ਇੱਕ ਸਟੀਲ ਫੈਕਟਰੀ 'ਚ ਗਿਆ, ਆਪਣਾ ਕੋਟ ਲਾਹ ਲਿਆ ਤੇ ਅੱਗੇ ਲਿਖਤਾ "No coat on boot", something like that. ਤੁਸੀਂ 5 ਮਿੰਟ ਲਈ ਕੋਟ ਲਾਹ ਕੇ ਤੁਸੀਂ ਲੋਕਾਂ ਨੂੰ ਕਿਹਨਾਂ ਨੂੰ ਬੇਵਕੂਫ ਬਣਾ ਰਹੇ ਹੋ ਕਿ ਤੁਸੀਂ ਲੋਕਾਂ 'ਚ ਵਿਚਰ ਰਹੇ ਹੋ? ਜਿਹੜੇ ਲੋਕਾਂ 'ਚ ਵਿਚਰਦੇ ਨੇ, ਉਹਨਾਂ ਦਾ ਇਕੱਠ ਦੱਸਦਾ ਆ। ਜੇ ਭਾਈ ਸਾਹਿਬ ਹੁਣੀ ਇਹ ਕੈਮਰਾ ਘੁਮਾਉਣਗੇ ਚਾਰੇ ਬੰਨੇ ਤੇ ਤੁਹਾਨੂੰ ਦੱਸੇਗਾ, ਅੱਜ ਦਾ ਇੱਥੇ ਇਕੱਠ ਦੱਸੇਗਾ ਕਿ ਕਿਸ ਤਰ੍ਹਾਂ ਲੋਕਾਂ ਦੇ ਕੰਮ ਜਦੋਂ ਹੁੰਦੇ ਨੇ, ਜੋ ਲੋਕਾਂ ਦੀ ਜੀਵਨ ਪਹਿਲਾਂ ਨਾਲੋਂ ਸੁਖਾਲਾ ਹੋਇਆ ਹੁੰਦਾ ਆ, ਉਹ ਫਿਰ ਲੋਕ ਆਪ ਮੁਹਾਰੇ ਆਉਂਦੇ ਨੇ। ਇੱਥੇ ਕਿਸੇ ਨੂੰ ਪੁੱਛ ਲਓ ਤੁਸੀਂ, ਇਹਨਾਂ ਨੂੰ ਕਿਸੇ ਨੂੰ ਫੋਨ ਕਰਕੇ ਨਹੀਂ ਕਿਸੇ ਨੇ ਸੱਦਿਆ। ਇੱਕ ਸੋਸ਼ਲ ਮੀਡੀਆ ਤੇ ਮੈਸੇਜ ਦਿੱਤਾ ਜਾਂਦਾ ਜਾਂ ਆਮ ਮੀਡੀਆ ਤੇ ਮੈਸੇਜ ਦਿੱਤਾ ਜਾਂਦਾ, ਤੁਹਾਡੇ ਵਰਗੇ ਮੀਡੀਆ ਦੇ ਥਰੂ ਇੱਕ ਮੈਸੇਜ ਜਾਂਦਾ ਆ ਕਿ ਤੁਹਾਡੇ ਜਿਹੜੇ ਐਮਪੀ ਆ, ਉਹਨਾਂ ਦਾ ਆਫਿਸ ਓਪਨਿੰਗ ਆ, ਤੇ ਲੋਕ ਆਪ ਮੁਹਾਰੇ ਆਉਂਦੇ ਨੇ। ਤੁਸੀਂ ਬਾਕੀ ਜਾ ਕੇ ਕਿਸੇ ਵੀ, ਅੱਛਾ, ਕੰਜ਼ਰਵੇਟਿਵ ਦੀ ਆਫਿਸ ਓਪਨਿੰਗ ਤਾਂ ਛੱਡੋ, ਉਹਨਾਂ ਦੀ ਤਾਂ ਕਿਤੇ ਤੁਹਾਨੂੰ ਆਫਿਸ ਦਿਖਦੇ ਹੀ ਨਹੀਂ। ਉਹਦਾ ਕਾਰਨ ਹੀ ਇਹ ਆ ਕਿ ਜਦੋਂ ਤੁਸੀਂ ਉਹ ਜਾ ਕੇ ਤੁਸੀਂ ਇੱਕ ਵੁੱਡਸਟਾਕ ਤੋਂ ਕੈਂਡੀਡੇਟ ਉੱਥੇ ਲਿਆ ਦੋਗੇ, ਇੱਕ ਤੁਸੀਂ ਵੌਨ ਤੋਂ ਕਿਤੇ ਲਿਆ ਦੋਗੇ, ਮਾਲਟਨ ਵਾਲਾ ਤੁਸੀਂ ਇੱਥੇ ਲਿਆਓਗੇ, ਉਹ ਕੈਂਡੀਡੇਟਸ ਜਦੋਂ ਗਰਾਊਂਡ ਤੇ ਹੀ ਨਹੀਂ ਜੁੜੇ, ਲੋਕਾਂ ਨਾਲ ਹੀ ਨਹੀਂ ਜੁੜੇ। ਇੱਥੇ ਕੱਲਾ ਕੱਲਾ ਬੰਦਾ ਇਸ ਰਾਈਡਿੰਗ ਤੋਂ ਆ, ਇਹਨਾਂ ਦੀ ਸਪੋਰਟ ਕਰ ਰਿਹਾ।
Thank you ਜੀ। ਬਿਲਕੁਲ ਜੀ, ਲੋਕਾਂ ਦਾ ਇਕੱਠ ਦੱਸਦਾ ਕਿ ਲੋਕ ਕਿਸ ਤਰੀਕੇ ਨਾਲ ਜੁੜੇ ਹੋਏ ਨੇ ਰੂਬੀ ਸਹੋਤਾ ਜੀ ਦੇ ਨਾਲ। ਤੇ ਆਪਾਂ ਗੱਲ ਕਰਾਉਂਦੇ ਆ। ਸਤਿ ਸ੍ਰੀ ਅਕਾਲ ਜੀ, ਕੀ ਨਾਂ ਜੀ ਤੁਹਾਡਾ?
ਜਸ਼ਨ ਜੀ, ਸਤਿ ਸ਼੍ਰੀ ਅਕਾਲ ਜਸ਼ਨ।
ਜਸ ਸਿੰਘ?
ਜਸ਼ਨ, ਜਸ਼ਨ।
ਜਸ਼ਨ।
ਹਾਂਜੀ।
ਜਸ਼ਨ ਜੀ, ਤੁਸੀਂ ਆਏ ਅੱਜ ਰੂਬੀ ਸਹੋਤਾ ਦੇ ਪ੍ਰੋਗਰਾਮ ਦੇ ਵਿੱਚ, ਕਿੱਦਾਂ ਲੱਗ ਰਿਹਾ?
ਹਾਂਜੀ। ਹਾਂਜੀ। ਬਹੁਤ ਵਧੀਆ ਲੱਗਿਆ ਆ, ਬਹੁਤ ਲੋਕੀ ਆਏ ਹੋ ਆ, ਸਾਰੇ ਸਪੋਰਟ ਕਰਦੇ ਆ, ਬਹੁਤ ਪੋਜ਼ਿਟਿਵ ਆ। ਅਸੀਂ ਅੱਜ ਵੋਲੰਟੀਅਰ ਕਰਨ ਆਏ ਹੋ ਸੀਗੇ ਤੇ ਫੂਡ ਵੀ ਸਵਾਦ ਆ, ਸਭ ਕੁਝ ਵਧੀਆ ਹੈ। ਗੋ ਵੋਟ ਰੂਬੀ।
ਅੱਛਾ ਜੀ।
ਹਾਂਜੀ।
ਰੂਬੀ ਜੀ ਕਿਉਂ?
ਰੂਬੀ ਸਾਰਿਆਂ ਬਾਰੇ ਸੋਚਦੀ ਆ, ਕਮਿਊਨਿਟੀ ਬਾਰੇ ਸੋਚਦੀ ਆ। ਇਹ ਇੱਥੇ ਆ ਕੇ ਸਾਰੇ ਆਂਦੇ ਆ, ਅਸੀਂ ਦੇਖੇ ਸੀਗੇ ਜਮੇਕਨ ਕਮਿਊਨਿਟੀ ਆਈ ਹੋਈ ਸੀਗੀ, ਏਸ਼ੀਅਨ ਕਮਿਊਨਿਟੀ ਆਈ ਹੋਈ ਸੀਗੀ, ਸਾਰੀ ਕਮਿਊਨਿਟੀ ਆ ਕੇ ਸਪੋਰਟ ਕਰਦੀ ਆ। ਮੈਨੂੰ ਇਹ ਬਹੁਤ ਵਧੀਆ ਲੱਗਿਆ ਆ। ਹਾਂਜੀ।
ਅੱਛਾ ਜੀ।
ਹਾਂਜੀ।
ਹੋਰ ਬਾਕੀ ਇਹਨਾਂ ਦੇ ਤੁਸੀਂ ਮੁਕਾਬਲੇ ਕਿਸ ਨੂੰ ਵੇਖਦੇ ਹੋ?
ਇਹਨਾਂ ਦੇ ਹੈਗੇ ਕੰਜ਼ਰਵੇਟਿਵ ਤੇ ਹੋਰ ਵੀ ਹੈਗੇ ਐਨਡੀਪੀ ਹਨਾ, ਪਰ ਅਸੀਂ ਰੂਬੀ ਨੂੰ ਕਰਨਾ, ਰੂਬੀ ਵਧੀਆ ਲੱਗਦੀ ਆ। ਇਹ ਸਾਡੇ ਬਾਰੇ ਸੋਚਦੀ ਆ, ਸਾਡੇ ਨੀਡ ਦੇ ਸੋਚਦੀ ਆ। ਇਹ ਕਹਿੰਦੀ ਵੀ ਕੰਮ ਹੋਰ ਮਿਲੇ ਤੇ ਘਰ ਦੇ ਪ੍ਰਾਈਸਸ ਬਾਰੇ ਸੋਚਦੀ ਆ, ਸਾਡੇ ਬਾਰੇ ਸੋਚਦੀ ਆ। ਹਾਂਜੀ, ਵਧੀਆ ਆ। ਹਾਂਜੀ।
Thank you, ਧੰਨਵਾਦ ਜੀ।
Of course.
Okay, thank you. Sat Sri ਅਕਾਲ, ਕੀ ਨਾਂ ਤੁਹਾਡਾ ਜੀ?
ਨੋ ਬਲਦੇਵ ਸਿੰਘ ਜੀ।
ਬਲਦੇਵ ਸਿੰਘ ਜੀ, ਕਿੱਥੋਂ? ਇੰਡੀਆ ਤੋਂ ਕਿੱਥੋਂ?
ਸ਼੍ਰੀ ਫਤਿਹਗੜ੍ਹ ਸਾਹਿਬ ਜੀ।
ਫਤਿਹਗੜ੍ਹ ਸਾਹਿਬ ਤੋਂ। ਅੱਛਾ, ਤੁਸੀਂ ਅੱਜ ਆਏ ਰੂਬੀ ਸਹੋਤਾ ਜੀ ਨੂੰ ਮਿਲਣ ਵਾਸਤੇ,
ਹਾਂਜੀ।
ਕਿੱਦਾਂ ਦੇਖ ਰਹੇ ਹੋ ਮਾਹੌਲ, ਕੀ ਮਾਹੌਲ ਆ?
ਮਾਹੌਲ ਵੀਰੇ ਬਹੁਤ ਵਧੀਆ ਨਾ ਜੀ। ਆਪਾਂ ਮੈਡਮ ਨਾਲ ਪੁਰਾਣੇ ਅਟੈਚ ਇਹਨਾਂ ਨਾਲ ਨਾ ਪਾਰਟੀ ਤੋਂ ਪਹਿਲੇ 5 ਸਾਲਾਂ ਤੋਂ, ਤੇ ਬਹੁਤ ਵਧੀਆ ਅਰੇਂਜਮੈਂਟ ਕਰਿਆ ਨਾ। ਇੱਕ ਵਧੀਆ ਲੀਡਰ ਨੇ, ਇੱਕ ਵਧੀਆ ਸ਼ਖਸੀਅਤ ਨੇ, ਤੇ ਕੈਨੇਡਾ ਦੀ ਪਾਰਲੀਮੈਂਟ ਤਾਂ ਆਉਂਦੇ ਹੀ ਆਉਂਦੇ ਨੇ, ਬਾਕੀ ਆਪਣੇ ਪੰਜਾਬ ਲੈਵਲ ਤੇ ਵੀ ਇਹ ਜਾ ਕੇ ਪੰਜਾਬ ਦੇ ਵਿੱਚ ਵਧੀਆ ਉਧਰ ਰਾਉਂਡ ਰੱਖਦੇ ਆ ਨਾ, ਤੇ ਗਰਾਊਂਡ ਟੂ ਅਰਥ ਨੇ ਕਾਫੀ ਨਾ, ਤੇ ਅਸੀਂ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਈਏ ਤੇ ਸਾਨੂੰ ਉਮੀਦ ਆ ਵੀ ਇਹ ਵਧੀਆ ਸਮਾਜ ਦੀ ਸਿਰਜਣਾ ਕਰਨਗੇ ਜੀ।
ਹਾਂ, ਓਕੇ ਓਕੇ। ਹਾਂਜੀ, ਤੁਹਾਡਾ ਕੀ ਨਾਮ ਹੈ ਜੀ? ਇੱਧਰ ਆ ਜਾਓ ਮਾੜਾ ਜਿਹਾ, ਅੱਗੇ ਨੂੰ ਆ ਜਾਓ।
ਮੇਰਾ ਨਾਮ ਮਨਿੰਦਰਜੀਤ ਸਿੰਘ ਜੀ।
ਮਨਿੰਦਰਜੀਤ ਸਿੰਘ ਜੀ, ਕਿਵੇਂ ਦੇਖ ਰਹੇ ਹੋ ਰੂਬੀ ਸਹੋਤਾ ਦਾ ਮਾਹੌਲ?
ਹਾਂਜੀ, ਵਧੀਆ ਵਧੀਆ, ਮਾਹੌਲ ਇੱਕ ਨੰਬਰ ਹੈ ਜੀ।
ਅੱਛਾ ਜੀ, ਤੁਸੀਂ ਰੂਬੀ ਸਹੋਤਾ ਨੂੰ ਹੀ ਕਿਉਂ ਵੋਟ ਪਾਉਣਾ ਚਾਹੁੰਦੇ ਹੋ?
ਹਾਂਜੀ, ਇਹ ਪੂਰੀ ਵਧੀਆ, ਇੱਕ ਵਧੀਆ ਇਨਸਾਨ ਨੇ।
ਵਧੀਆ ਇਨਸਾਨ ਨੇ, ਲੀਡਰ ਵਧੀਆ ਨੇ।
ਹਾਂਜੀ। ਹਾਂਜੀ, ਲੀਡਰ ਵਧੀਆ ਨੇ।
ਓਕੇ, ਠੀਕ ਹੈ ਜੀ, ਧੰਨਵਾਦ ਜੀ, thank you.
ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਨਾਮ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਠੀਕ ਹੈ ਜੀ, ਤੁਸੀਂ ਦੱਸੋ ਜੀ ਕਿੱਦਾਂ, ਠੀਕ ਠਾਕ? ਤੇ ਅੱਜ ਆਪਾਂ ਰੂਬੀ ਸਹੋਤਾ ਦੇ ਇਵੈਂਟ ਤੇ ਆਏ ਹਾਂ।
ਕੀ ਨਾਮ? ਪਹਿਲਾਂ ਨਾਂ ਦੱਸੋ, ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਗੁਰਜੀਤ ਹੈ ਜੀ। ਗੁਰਜੀਤ, ਮੈਂ ਹੁਸ਼ਿਆਰਪੁਰ ਤੋਂ ਆ ਜੀ।
ਗੁਰਜੀਤ ਜੀ, ਕਿਹੜੀ ਜਗ੍ਹਾ ਤੋਂ? ਇੰਡੀਆ ਤੋਂ? ਹੁਸ਼ਿਆਰਪੁਰ, ਠੀਕ ਹੈ ਜੀ।
ਹਾਂਜੀ, ਤੇ
ਤੇ ਕਿਵੇਂ ਤੁਸੀਂ ਅੱਜ ਆਏ ਰੂਬੀ ਸਹੋਤਾ ਜੀ ਨੂੰ ਉਹਦੇ ਪ੍ਰੋਗਰਾਮ ਦੇ ਵਿੱਚ, ਕਿਵੇਂ ਲੱਗ ਰਿਹਾ ਮਾਹੌਲ ਤੁਹਾਨੂੰ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਹੈ ਜੀ। ਬਹੁਤ ਸੋਹਣਾ ਪ੍ਰਬੰਧ ਕੀਤਾ ਹੋਇਆ ਹੈ ਇੱਥੇ, ਹਨਾ, ਖਾਣ ਪੀਣ ਦਾ ਬਹੁਤ ਸੋਹਣਾ ਆ। ਉੱਦਾਂ ਵੀ ਆਪਾਂ ਹੁਣ ਜਿੱਦਾਂ ਸਪੀਚ ਉਹਨਾਂ ਦੀ ਸੁਣੀ ਆ ਰੂਬੀ ਸਹੋਤਾ ਦੀ, ਹਾਂਜੀ, ਤਾਂ ਅਸੀਂ ਚਾਹੁੰਦੇ ਆ ਵੀ ਜਿੱਦਾਂ ਉਹਨਾਂ ਦੀ ਸਪੋਰਟ ਵੱਧ ਤੋਂ ਵੱਧ ਹੋਵੇ, ਹਾਂਜੀ, ਤੇ ਵਧੀਆ ਆ ਜਿੱਦਾਂ ਨਾ। ਹਾਂਜੀ,
ਤੁਸੀਂ ਰੂਬੀ ਸਹੋਤਾ ਨੂੰ ਹੀ ਕਿਉਂ ਵੋਟ ਪਾਉਣਾ ਚਾਹੁੰਦੇ ਹੋ, ਕੋਈ ਵਜ੍ਹਾ?
ਰੂਬੀ ਸਹੋਤਾ ਜਿੱਦਾਂ ਇਹਨੇ ਬਹੁਤ ਜਿੱਦਾਂ ਕਾਫੀ ਕੰਮ ਕੀਤੇ ਆ, ਜਿੱਦਾਂ ਪਿੱਛੇ 5 ਸਾਲਾਂ ਦੇ ਵਿੱਚ ਵੀ ਇਹਨੇ ਕਾਫੀ, ਹਨਾ, ਤਰੱਕੀ ਕੀਤੀ ਹੈ ਜਿੱਦਾਂ, ਹਨਾ, ਤੇ ਅਸੀਂ ਚਾਹੁੰਦੇ ਆ ਵੀ ਸਾਡੀ ਵੋਟ ਇਹਨਾਂ ਨੂੰ ਹੀ ਜਾਵੇ ਜਿੱਦਾਂ, ਹਨਾ। ਹਾਂਜੀ ਹਾਂਜੀ।
ਬਹੁਤ ਵਧੀਆ ਗੱਲ ਹੈ, thank you ਜੀ, ਧੰਨਵਾਦ। ਹਾਂ ਬੇਟਾ ਜੀ, ਕੀ ਨਾਂ ਤੁਹਾਡਾ?
ਹਰਮਨ।
ਹਰਮਨ ਜੀ, ਕਿਹੜੀ ਕਲਾਸ 'ਚ ਪੜ੍ਹਦੇ?
ਹਾਂਜੀ। I'm in university now.
Okay okay.
Yeah.
ਤੁਸੀਂ ਅੱਜ ਆਏ ਰੂਬੀ ਜੀ ਦੇ ਪ੍ਰੋਗਰਾਮ ਦੇ ਵਿੱਚ, ਕਿਵੇਂ ਦੇਖ ਰਹੇ ਹੋ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਸਾਰਾ ਕੁਝ, ਬਹੁਤ ਸਾਰੇ ਆਏ ਹੋਏ ਆ and I'm feeling very overwhelmed ਕਿ ਸਾਰੇ ਆਏ, ਸਾਰੇ ਸਪੋਰਟ ਕਰ ਰਹੇ ਆ ਰੂਬੀ ਨੂੰ।
ਤੁਹਾਡੀ ਵੋਟ ਬਣ ਗਈ?
ਹਾਂਜੀ।
ਓਕੇ।
ਯਾ।
ਤੇ ਰੂਬੀ ਨੂੰ ਹੀ ਕਿਉਂ ਵੋਟ ਕਰਨਾ ਚਾਹੁੰਦੇ ਹੋ ਤੁਸੀਂ?
ਕਾਜ਼ ਉਹਨਾਂ ਨੇ ਬਹੁਤ ਸਾਰੇ ਕਮਿਊਨਿਟੀ ਲਈ ਕੀਤੇ ਆਪਣੀ, ਸਪੈਸ਼ਲੀ ਪੰਜਾਬੀਜ਼ ਲਈ, ਸਿੱਖਸ ਲਈ, so we want to re-elect Ruby Sahota. Yeah, thank you.
Thank you.
Thank.
Sat Sri ਅਕਾਲ ਜੀ, ਕੀ ਨਾਮ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਜਪਜੋਤ ਲੇਲ।
ਹਾਂਜੀ ਕਲੇਰ ਸਾਹਿਬ, ਕਿਵੇਂ ਦੇਖ ਰਹੇ ਹੋ ਮਾਹੌਲ?
ਹਾਂਜੀ, ਬਹੁਤ ਵਧੀਆ ਜੀ, ਸਾਰੇ ਰੂਬੀ ਸਹੋਤਾ ਦੀ ਸਪੋਰਟ ਕਰਨ ਆਏ ਨੇ ਇੱਥੇ ਤੇ ਬਹੁਤ ਵਧੀਆ ਇਕੱਠ ਹੋਇਆ। ਇਵਨ ਦੋ ਫ੍ਰੀਜ਼ਿੰਗ ਰੇਨ ਸੀ, ਸਾਰੇ ਇਕੱਠੇ ਹੋ ਕੇ ਕਮਿਊਨਿਟੀ ਵਾਸਤੇ ਅੱਜ ਕੁਝ ਇਕੱਠਾ ਕਰਨ ਵਾਸਤੇ ਆਏ ਨੇ।
ਰੂਬੀ ਸਹੋਤਾ ਹੀ ਕਿਉਂ, ਹੋਰ ਕੋਈ ਕਿਉਂ ਨਹੀਂ?
ਰੂਬੀ ਸਹੋਤਾ ਕਮਿਊਨਿਟੀ ਵਾਸਤੇ ਹਰੇਕ ਵਾਰੀ ਲੜਦੇ ਨੇ, ਖੜਦੇ ਨੇ ਤੇ ਜੋ ਕੋਈ ਵੀ ਸਿਚੁਏਸ਼ਨ ਹੋਵੇ ਤੇ ਉਹਦੀ ਕੰਸਟੀਚੁਐਂਸੀ ਦਾ ਨਾ ਹੋ, ਉਹ ਆ ਕੇ ਥੋੜੀ ਸਪੋਰਟ ਜ਼ਰੂਰ ਕਰਦੇ ਨੇ ਉਹ।
ਇੱਕ ਗੱਲ ਸਾਰੇ ਇਹੀ ਕਹਿ ਰਹੇ ਨੇ ਕਿ ਰੂਬੀ ਸਹੋਤਾ ਕਮਿਊਨਿਟੀ ਵਾਸਤੇ ਖੜਦੇ ਨੇ, ਲੜਦੇ ਨੇ, ਬਹੁਤ ਵੱਡੀ ਗੱਲ ਹੈ।
ਹਾਂਜੀ, ਜ਼ਰੂਰ, ਪੱਕੀ ਗੱਲ ਇਹ ਹੈਗੀ ਆ, ਉਹ ਤੁਹਾਡੀ ਗੱਲ ਸੁਣਦੇ ਨੇ, ਜੇ ਚੀਜ਼ ਕਹਿੰਦੇ ਨੇ ਉਹੀ ਕਰਦੇ ਨੇ।
ਨਹੀਂ, ਬਹੁਤ ਵੱਡੀ ਗੱਲ ਹੈ। Thank you ਜੀ, ਧੰਨਵਾਦ।
Thank you, Sat Sri Akal.
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਨਾਮ ਜੀ ਤੁਹਾਡਾ?
ਜੀ ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਨਾਮ ਮੁਹੰਮਦ ਅਸਗਰ ਹੈ ਜੀ।
ਵਾਹ ਜੀ, ਮੁਹੰਮਦ ਜੀ, ਵਾਹ ਜੀ, ਪਾਕਿਸਤਾਨ ਵਾਲੇ ਵੀ ਸਪੋਰਟ 'ਚ ਆਏ ਨੇ।
ਜੀ ਮੈਂ ਪਾਕਿਸਤਾਨ ਤੋਂ ਲਾਹੌਰ ਤੋਂ ਹਾਂ ਜੀ। ਜੀ ਜੀ ਜੀ, ਸਪੋਰਟ 'ਚ ਆਏ ਹਾਂ ਜੀ, ਅਸੀਂ ਰੂਬੀ ਦੀ ਸਪੋਰਟ 'ਚ ਆਏ ਹਾਂ ਔਰ ਅੱਜ ਤੋਂ ਨਹੀਂ ਆ, ਪਿਛਲੇ 6 ਸਾਲ ਤੋਂ ਅਸੀਂ ਰੂਬੀ ਦੀ ਸਪੋਰਟ ਕਰਦੇ ਹਾਂ।
ਅੱਛਾ ਜੀ,
ਹਾਂਜੀ, ਰੂਬੀ ਜਿਹੜੀ ਬੜੀ ਨਾਈਸ ਲੇਡੀ ਹੈ ਔਰ ਅਲਹਮਦੁਲਿਲਾ ਹੁਣ ਵੀ ਉਹ ਜਿੱਤੇਗੀ ਇਲੈਕਸ਼ਨ ਹਾਂਜੀ, ਸਾਨੂੰ ਬੜੀ ਉਮੀਦ ਹੈ ਉਸ ਉੱਪਰ ਵਾਲੇ ਦੀ ਕਿ ਰੂਬੀ ਜਿਹੜੀ ਆ ਇਲੈਕਸ਼ਨ ਜਿੱਤੇਗੀ। ਤੇ ਸਾਡਾ ਇਹਨਾਂ ਦੇ ਨਾਲ ਮੇਰੇ ਬੜੇ ਅੱਛੇ ਦੋਸਤ ਨੇ ਕੁਲਦੀਪ ਸਹੋਤਾ ਸਾਹਿਬ ਜਿਹੜੇ ਨੇ, ਠੀਕ ਹੈ ਜੀ, ਤੇ ਡਾਕਟਰ ਸਾਹਿਬ ਜਿਹੜੇ ਨੇ।
ਅੱਛਾ, ਕੋਈ ਕਾਰਨ ਦੱਸੋ ਵੀ ਇਹ ਰੂਬੀ ਸਹੋਤਾ ਕਿਉਂ ਜਿੱਤੇਗੀ, ਲੋਕ ਇਹਨੂੰ ਵੋਟ ਕਿਉਂ ਪਾਉਣਾ ਚਾਹੁੰਦੇ ਨੇ?
ਰੂਬੀ ਸਹੋਤਾ ਜਿਹੜੀ ਏ, ਦੇਖੋ ਜੀ, ਉਹ ਨੇਚਰਲੀ ਬੜੀ ਅੱਛੀ ਲੇਡੀ ਹੈ ਔਰ ਹਰ ਕੋਈ ਵੀ ਉਹਦੇ ਆਫਿਸ ਦੇ ਵਿੱਚ ਜਾਂਦਾ ਹੈ ਨਾ ਤੇ ਉਹਦੀ ਮਦਦ ਕਰਦੀ, ਉਹਦੀ ਜੋ ਵੀ ਸਪੋਰਟ ਕਰਨੀ ਹੈ, ਜੋ ਵੀ ਕੋਈ ਮੰਗੇ ਉਹਨੂੰ ਸਪੋਰਟ ਕਰਦੀ।
ਵਾਹ ਜੀ।
ਹਾਂਜੀ, ਰੂਬੀ ਸਹੋਤਾ ਜਿਹੜੀ ਹੈ, ਕੋਈ ਨਹੀਂ ਕਿਸੇ ਕੋਲੋਂ ਕਿ ਇਹ ਡਿਫਰੈਂਟ ਹੈ, ਇਹ ਡਿਫਰੈਂਟ ਹੈ, ਇਹ ਡਿਫਰੈਂਟ, ਕੋਈ ਐਸੀ ਨਹੀਂ ਹੈ ਉਹਦੇ ਵਿੱਚ, ਐਸੀ ਚੀਜ਼ ਨਹੀਂ ਹੈ। ਮੈਂ ਪਿਛਲੇ 6 ਸਾਲ ਤੋਂ ਮੈਂ ਸਾਊਦੀ ਅਰਬ ਤੋਂ ਆਇਆ, ਠੀਕ ਹੈ ਜੀ, ਤੇ ਮੈਂ ਇਹਨਾਂ ਦੇ ਨਾਲ ਹਾਂ। ਮੇਰਾ ਆਪਣਾ ਬਿਜ਼ਨਸ ਹੈ, ਮੈਂ ਟੋਇੰਗ ਦਾ ਮੇਰਾ ਕੰਪਨੀ ਹੈ, ਲੇਕਿਨ ਮੈਂ ਇਹਨਾਂ ਦੇ ਨਾਲ ਬੜਾ, ਯਾਨੀ ਮੇਰੀ ਇਹਨਾਂ ਦੀ ਅਟੈਚਮੈਂਟ ਜੀ।
ਓਕੇ ਜੀ, ਧੰਨਵਾਦ ਜੀ, thank you.
Thank you sir, thank you, thank you.
Sat Sri ਅਕਾਲ ਜੀ। ਕੀ ਨਾਮ ਜੀ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਨਿਰਮਲ ਸਿੰਘ ਮਹਿਰਾਜ ਜੀ।
ਮਹਾਰਾਜ ਜੀ, ਆਪਣਾ ਤੁਸੀਂ ਆਏ ਅੱਜ ਰੂਬੀ ਸਹੋਤਾ ਜੀ ਦੀ ਹੈਲਪ ਦੇ ਵਿੱਚ, ਮਦਦ ਕਰਨ ਦੇ ਵਿੱਚ?
ਹਾਂਜੀ, ਪਹਿਲਾਂ ਵੀ ਅਸੀਂ ਰੂਬੀ ਸਹੋਤਾ ਦੇ ਨਾਲ ਹੀ ਸੀ, ਹੁਣ ਵੀ ਡਟ ਕੇ ਰੂਬੀ ਸਹੋਤਾ ਦੇ ਨਾਲ ਹੀ ਖੜੇ ਹਾਂ।
ਕੀ ਕਾਰਨ ਹੈ ਜੀ ਵੀ ਰੂਬੀ ਸਹੋਤਾ ਦੀ ਹੀ ਤੁਸੀਂ ਮਦਦ ਕਰਨਾ ਚਾਹੁੰਦੇ ਹੋ?
ਰੂਬੀ ਦੀ ਇਸ ਕਰਕੇ ਮਦਦ ਕਰਨਾ ਚਾਹੁੰਦੇ ਹਾਂ ਕਿਉਂਕਿ ਉਹ ਹਰ ਇੱਕ ਕੰਮ ਦੇ ਵਿੱਚ ਅੱਗੇ ਹੋ ਕੇ, ਮੂਹਰੇ ਹੋ ਕੇ ਜਿਹੜੇ ਹੈਗੇ ਚੱਲਦੇ ਆ। ਕੋਈ ਵੀ ਉਹਨਾਂ ਨੂੰ ਕੰਮ ਕਹੀਏ, ਉਹਨਾਂ ਨੇ ਕਿਤੇ ਸਾਨੂੰ ਜਵਾਬ ਨਹੀਂ ਦਿੱਤਾ। ਆਪਣੇ ਬਰੈਂਪਟਨ ਦੀ ਖਾਤਰ ਬਹੁਤ ਵੱਡੀ ਪੱਧਰ ਤੇ ਉਹ ਕੰਮ ਜਿਹੜੇ ਲੈ ਕੇ ਆ ਰਹੇ ਆ।
ਅੱਛਾ ਜੀ, ਉਹਨਾਂ ਦੀ
ਇਸ ਕਰਕੇ ਅਸੀਂ ਉਹਨਾਂ ਦੀ ਸਪੋਰਟ ਤੇ ਖੜੇ ਹਾਂ।
ਕਿਵੇਂ ਦੇਖ ਰਹੇ ਹੋ ਇਲੈਕਸ਼ਨ ਉਹਨਾਂ ਦਾ?
ਉਹਨਾਂ ਦਾ ਇਲੈਕਸ਼ਨ ਤਾਂ ਜਿੱਤਣਗੇ, ਪੱਕੇ ਜਿੱਤਣਗੇ ਜੀ।
ਓਕੇ ਜੀ, thank you.
ਹਾਂ, thank you.
ਹਾਂਜੀ, ਕੀ ਨਾਮ ਭਾਜੀ ਤੁਹਾਡਾ ਜੀ?
ਮੇਰਾ ਨਾਮ ਸ਼ਵਿੰਦਰ ਸਿੰਘ ਹੈ ਜੀ।
ਸੁਖਵਿੰਦਰ ਸਿੰਘ ਜੀ, ਕਿਵੇਂ ਦੇਖ ਰਹੇ ਹੋ ਇਲੈਕਸ਼ਨ?
ਇਲੈਕਸ਼ਨ ਜੀ ਬਸ ਵਿਨ ਕਰਾਂਗੇ ਜੀ, 101% ਵਿਨ ਕਰਾਂਗੇ।
Thank you, thank you. ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਜੀ ਢਿੱਲੋਂ ਸਾਹਿਬ।
ਹਾਂ, ਢਿੱਲੋਂ ਸਾਹਿਬ।
ਤੇ ਆਪਣਾ ਅਸੀਂ ਤਾਂ ਹੈਲਪ ਕਰਨ ਵਾਸਤੇ ਬੜੇ ਸੱਜਣ ਮਿੱਤਰ ਆਏ ਆ ਸਾਰੇ ਵੱਧ ਕੇ, ਕਿ ਆਪਣੇ ਜਿੰਨੇ ਵੀ ਇਮੀਗ੍ਰੇਟ ਸੀ ਬੰਦੇ ਆਪਣੇ ਇੰਡੀਆ ਤੋਂ ਹਨਾ ਜੀ, ਇਹਨਾਂ ਦੀ ਸਰਕਾਰ ਦੇ ਵਿੱਚ ਸਭ ਨੂੰ ਵੀਜ਼ੇ ਮਿਲਦੇ ਰਹੇ ਆ। ਤੇ ਇਸ ਕਰਕੇ ਆਪਾਂ ਇਹਨਾਂ ਦੀ ਸਪੋਰਟ ਕਰ ਰਹੇ ਆ ਕਿ ਆਪਣੇ ਇਮੀਗ੍ਰੇਟਾਂ ਵਾਸਤੇ ਤੇ ਸਿਟੀਜ਼ਨਾਂ ਲੋਕਾਂ ਵਾਸਤੇ ਇਹੀ ਗਵਰਨਮੈਂਟ ਚਾਹੀਦੀ ਆਪਾਂ ਨੂੰ। ਸਭ ਤੋਂ ਵਧੀਆ ਗਵਰਨਮੈਂਟ ਸਾਬਤ ਹੋਈ ਹੈ ਇਹ, ਬੀਬੀ ਦੀ ਤਾਂ ਹੀ ਮਦਦ ਕਰਨ ਆਏ ਆ ਆਪਾਂ।
ਬਿਲਕੁਲ ਜੀ, ਕੋਈ ਬੰਦਾ ਧਰਮ ਨੂੰ ਲੈ ਕੇ ਵੀ ਜੁੜਿਆ ਹੋਇਆ, ਕੋਈ ਇਮੀਗ੍ਰੇਸ਼ਨ ਨੂੰ ਲੈ ਕੇ ਜੁੜਿਆ ਹੋਇਆ, ਹਰ ਬੰਦਾ ਜਿਹੜਾ ਹੈ ਕੋਈ ਨਾਲ ਜੁੜਿਆ ਹੋਇਆ।
ਜੁੜਿਆ ਹੋਇਆ ਜੀ, ਕਿਉਂਕਿ ਬਾਕੀ ਇਹ ਇਸ ਏਰੀਏ ਦੇ ਵਿੱਚ ਕੋਈ ਵੀ ਸੱਜਣ ਮਿੱਤਰ ਆਪਣਾ ਜਾਂਦਾ ਕੰਮ ਲਈ ਤਾਂ ਬੀਬੀ ਜੀ ਸਿੱਧੇ ਕਹਿੰਦੇ ਸਾਨੂੰ ਆ ਕੇ ਮਿਲੋ, ਸਾਨੂੰ ਕਿਸੇ ਦੀ ਲੋੜ ਨਹੀਂ ਭਾਈ, ਸਿੱਧੇ ਆਓ ਸਾਡੇ ਕੋਲੇ।
ਹਾਂਜੀ ਰੂਬੀ ਜੀ, ਅੱਜ ਦੇ ਤੁਹਾਡੇ ਇਸ ਮੀਟਿੰਗ ਦੇ ਬਾਰੇ ਤੁਸੀਂ ਸਾਨੂੰ ਥੋੜਾ ਜਿਹਾ ਜਾਣਨਾ।
ਹਾਂਜੀ, ਅੱਜ ਅਸੀਂ ਕੈਂਪੇਨ ਲਾਂਚ ਦੀ ਇਵੈਂਟ ਰੱਖਿਆ ਹੈਗਾ ਆ। ਵੈਸੇ ਤਾਂ ਅਸੀਂ ਕੈਂਪੇਨਿੰਗ ਹੁਣ ਹਫ਼ਤੇ ਤੋਂ ਵੱਧ ਹੋ ਗਿਆ ਲਗਾਤਾਰ ਰੋਜ਼ ਕਰ ਰਹੇ ਹੈਗੇ ਆ, ਪਰ ਅੱਜ ਸਾਰੇ ਕੋਰ ਸਪੋਰਟਰਸ ਜਿਹੜੇ ਹੈਗੇ ਨੇ ਉਹਨਾਂ ਨੂੰ ਇਕੱਠੇ ਕਰਕੇ ਇੱਕ ਦੂਜੇ ਨਾਲ ਮਿਲਣ ਦਾ ਮੌਕਾ ਮਿਲਿਆ ਹੈਗਾ। ਕਾਫੀ ਸਪੋਰਟ ਮਿਲੀ ਹੈਗੀ ਅੱਜ, ਤੁਸੀਂ ਦੇਖਿਆ ਹੀ ਹੈਗਾ ਬਹੁਤ ਲੋਕ ਆਏ ਨੇ, ਉਹਨਾਂ ਦਾ ਸਾਰਿਆਂ ਦਾ ਮੈਂ ਧੰਨਵਾਦ ਕਰਨਾ ਚਾਹੁੰਦੀ ਹੈਗੀ ਆ।
ਇੱਕ ਕਾਫੀ ਮੋਮੈਂਟਮ ਬਣੀ ਹੋਈ ਹੈ। ਸਾਡਾ ਇੱਕ ਨਵਾਂ ਲੀਡਰ ਹੈਗਾ ਹੈ ਇਸ ਮੁਲਕ ਦਾ, ਪ੍ਰਾਈਮ ਮਿਨਿਸਟਰ ਮਾਰਕ ਕਾਰਨੀ, ਜੋ ਲਿਬਰਲ ਪਾਰਟੀ ਦੇ ਲੀਡਰ ਹੈਗੇ ਨੇ। ਉਹਨਾਂ ਦਾ ਬਹੁਤ ਹੀ ਸਟਰੋਂਗ ਇਕਨੋਮਿਕ ਐਕਸਪੀਰੀਅੰਸ ਹੈਗਾ ਆ। ਬਹੁਤ ਡਿਫਿਕਲਟ ਟਾਈਮਸ ਦੇ ਵਿੱਚ ਉਹਨਾਂ ਨੇ ਕੈਨੇਡਾ ਨੂੰ ਵੀ ਇਕਨੋਮਿਕ ਕ੍ਰਾਈਸਿਸ ਇਨ ਇੰਗਲੈਂਡ ਨੂੰ ਵੀ ਕੱਢਿਆ ਹੈਗਾ। ਸੋ I think ਲੋਕ ਇਸ ਟਾਈਮ ਤੇ ਚਾਹੁੰਦੇ ਹੈਗੇ ਆ ਵੀ ਕੋਈ ਸਮਝਦਾਰ ਬੰਦਾ, ਜਿਹਦੇ ਕੋਲ ਇਸ ਤਰ੍ਹਾਂ ਦਾ ਐਕਸਪੀਰੀਅੰਸ ਹੋਵੇ, ਉਹ ਕੈਨੇਡਾ ਦੀ ਇਕਨੋਮੀ ਨੂੰ ਅੱਗੇ ਤੋਰੇ। So we are focused on that. ਸਾਡਾ ਮੇਨ ਪ੍ਰਾਇਓਰਟੀ ਇਸ ਇਲੈਕਸ਼ਨ ਦੇ ਵਿੱਚ ਹੈਗੀ ਆ ਵੀ ਕੈਨੇਡਾ ਨੂੰ ਯੂਨਾਈਟਿਡ ਰੱਖਣਾ ਹੈਗਾ, ਕੈਨੇਡਾ ਨੂੰ ਸਟਰੋਂਗ ਰੱਖਣਾ ਹੈਗਾ, ਇੱਥੇ ਮੇਡ ਇਨ ਕੈਨੇਡਾ ਪ੍ਰੋਡਕਟਸ ਬਣਾਉਣੇ ਹੈਗੇ ਆ ਤੇ ਜੌਬਸ ਇੰਕਰੀਜ਼ ਕਰਨੀਆਂ ਹੈਗੀਆਂ ਨੇ।
Thank you, ਧੰਨਵਾਦ। ਭਾਜੀ ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਜੀ ਰਘਬੀਰ ਚੌਹਾਨ ਹੈ ਜੀ।
ਚੌਹਾਨ ਸਾਹਿਬ, ਕਿਵੇਂ ਲੱਗ ਰਿਹਾ ਮਾਹੌਲ ਅੱਜ?
ਪਹਿਲੇ ਤਾਂ ਮੈਂ ਇਹ ਕਹਿਣਾ ਚਾਹੁੰਦਾ ਸੀ ਕਿ ਮੇਰਾ ਨਾਮ ਰਘਬੀਰ ਚੌਹਾਨ ਹੈ ਔਰ ਤੁਸੀਂ ਦੇਖ ਰਹੇ ਹੋ ਅੱਜ ਮੌਸਮ ਬਹੁਤ ਖਰਾਬ ਸੀਗਾ ਔਰ ਕਹਿ ਰਹੇ ਸੀ ਬੜੀ ਬਾਰਿਸ਼ ਹੈਗੀ। ਤੁਸੀਂ ਦੇਖੋ ਕਿੰਨਾ ਵੱਡਾ ਭਰਵਾਂ ਹੁੰਗਾਰਾ ਹੈ ਔਰ I think 400 500 ਦੇ ਕੋਲ ਇੱਥੇ ਲੋਕ ਪਹੁੰਚੇ ਵੀ ਨੇ। ਔਰ ਮੈਂ ਦੱਸ ਦਿਆਂ, ਰੂਬੀ ਜੀ ਬਰੈਂਪਟਨ ਨਾਰਥ ਤੋਂ ਆਨਰੇਬਲ ਐਮਪੀ, ਤਿੰਨ ਵਾਰੀ ਇਹਨਾਂ ਇਲੈਕਸ਼ਨ ਵਿਨ ਕੀਤਾ 10-10 ਹਜ਼ਾਰ ਦੀ ਲੀਡ ਦੇ ਨਾਲ ਔਰ ਹੁਣ ਵੀ ਬਹੁਤ ਭਰਵਾਂ ਹੁੰਗਾਰਾ ਉਹਨਾਂ ਨੂੰ ਮਿਲ ਰਿਹਾ ਹੈ। ਔਰ ਮੈਂ ਕਾਫੀ ਮੈਨੂੰ ਜਾਣ ਦਾ ਮੌਕਾ ਮਿਲਦਾ, ਆਫਿਸ ਜਾਣ ਦਾ ਮੌਕਾ ਮਿਲਦਾ ਹੈ ਔਰ ਬਹੁਤ ਮਿਹਨਤ ਕਰਦੇ ਨੇ ਜੀ।
Thank you, ਧੰਨਵਾਦ।
Thank you.
ਕੀ ਨਾਮ ਭਾਜੀ ਤੁਹਾਡਾ ਜੀ?
ਕਮਲ ਧੰਜਲ।
ਕਮਲ ਜੀ, ਕਿਵੇਂ ਦੇਖ ਰਹੇ ਹੋ ਮਾਹੌਲ?
ਕਮਲ ਸਭ ਮਾਹੌਲ ਬਹੁਤ ਵਧੀਆ ਹੈਗਾ ਹੈ ਤੇ ਮੈਂ ਤਾਂ ਐਡਵਾਂਸ ਹੀ ਰੂਬੀ ਨੂੰ ਮੁਬਾਰਕਾਂ ਦੇਣਾ ਚਾਹਾਂਗਾ ਕਿ ਉਹਨਾਂ ਨੇ ਪਿਛਲੇ 10 ਸਾਲ ਜੋ ਵੀ ਕੰਮ ਕੀਤਾ ਹੈਗਾ, ਬਹੁਤ ਵਧੀਆ ਕੰਮ ਕੀਤਾ ਹੈ। ਸਾਰੀ ਕਮਿਊਨਿਟੀ ਨੂੰ ਨਾਲ ਲੈ ਕੇ ਚੱਲੇ ਨੇ, ਸਭ ਦੇ ਕਾਰਜ ਉਹਨਾਂ ਨੇ ਸਫਲ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਬਹੁਤ ਹੀ ਕੀਤੇ ਵੀ ਹੈਗੇ ਨੇ ਤੇ ਜੋ ਉਹਨਾਂ ਦਾ ਕੰਮ ਹੈ ਉਹ ਬੋਲੇਗਾ and she will win again. Thank you.
Thank you, ਧੰਨਵਾਦ। ਭਾਈ ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਤੁਹਾਡਾ?
ਪਰਮਜੀਤ ਸਿੰਘ ਮੁਲਤਾਨੀ ਜੀ।
ਮਲਜੀਤ ਸਿੰਘ ਮਲਤਾਨੀ ਜੀ, ਕਿਵੇਂ ਦੇਖ ਰਹੇ ਹੋ ਮਾਹੌਲ ਅੱਜ ਰੂਬੀ ਜੀ ਦਾ?
ਮਾਹੌਲ ਹੀ ਬਹੁਤ ਵਧੀਆ ਹੈ, ਬਹੁਤ ਵਧੀਆ ਹੈਗੇ ਆ, ਕੰਮ ਕਾਰ ਬਹੁਤ ਕੀਤਾ ਇਹਨਾਂ ਪਿੱਛੇ ਪਹਿਲੇ ਵੀ, ਬਹੁਤ ਸਪੋਰਟ ਕਰਦੇ ਆ, ਬੜੇ ਹੈਲਪਫੁਲ ਹੈਗੇ ਆ ਔਰ ਇਹਨਾਂ ਦੀ ਸਾਡੇ ਵੱਲੋਂ ਸ਼ੁਭ ਇੱਛਾਵਾਂ ਨੇ, ਮੁਬਾਰਕਾਂ ਨੇ ਸਾਡੇ ਵੱਲੋਂ ਐਡਵਾਂਸ ਹੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਓਕੇ ਜੀ, thank you, ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ, ਕੀ ਨਾਮ ਜੀ?
ਮੇਰਾ ਨਾਮ ਮਨਿੰਦਰ ਹੈ ਜੀ।
ਮਨਜਿੰਦਰ ਜੀ, ਇੱਧਰ ਆ ਜਾਓ ਮਾੜਾ ਕੈਮਰੇ ਲੱਗੇ।
ਹਾਂਜੀ ਹਾਂਜੀ ਜੀ।
ਕਿਵੇਂ ਦੇਖ ਰਹੇ ਹੋ ਮਾਹੌਲ ਅੱਜ ਦਾ?
ਮਾਹੌਲ ਤਾਂ ਬਹੁਤ ਵਧੀਆ, ਹੁੰਗਾਰਾ ਭਰਵਾਂ ਮਿਲਿਆ ਰੂਬੀ ਜੀ ਨੂੰ ਤੇ ਮੈਨੂੰ ਲੱਗਦਾ ਕਿ ਸਿਟਿੰਗ ਐਮਪੀ ਨੇ 10 ਸਾਲ ਤੋਂ ਕੰਮ ਬਹੁਤ ਕੀਤੇ ਇਹਨਾਂ ਨੇ। ਸਾਨੂੰ ਉਮੀਦ ਹੈ ਕਿ ਅੱਗੇ ਫਿਰ ਇਹ ਚੁਣੇ ਜਾਣਗੇ।
ਭਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਤੁਹਾਡਾ?
ਹਰਦੇਵ ਸਿੰਘ ਹੈ ਜੀ।
ਹਾਂਜੀ ਹਰਦੇਵ ਸਿੰਘ ਜੀ, ਅੱਜ ਤੁਸੀਂ ਆਏ
ਜੀ।
ਇਸ ਮੀਟਿੰਗ ਦੇ ਵਿੱਚ, ਕਿਵੇਂ ਲੱਗ ਰਿਹਾ ਤੁਹਾਨੂੰ?
ਮੀਟਿੰਗ ਦੇ ਵਿੱਚ ਦੇਖ ਕੇ ਬਹੁਤ ਮਜ਼ਾ ਆ ਰਿਹਾ ਸਰ, ਔਰ ਇਸ ਤੋਂ ਇਹ ਪ੍ਰਤੀਤ ਹੋ ਰਿਹਾ ਕਿ ਜਿਸ ਤਰ੍ਹਾਂ ਜਿਹੜੀ ਰੂਬੀ ਦੀ ਜਿੱਤ ਹੈਗੀ ਉਹ ਤਾਂ ਆਲਰੇਡੀ ਨਿਸ਼ਚਿਤ ਹੋ ਚੁੱਕੀ ਹੈ, ਰਾਈਟ? ਔਰ ਲੋਕਾਂ ਦੇ ਵਿੱਚ ਜਿਹੜਾ ਪਿਆਰ ਹੈ ਰੂਬੀ ਦੇ ਬਾਰੇ ਹੈ ਨਾ, ਜੋ ਆਪਾਂ ਪਹਿਲਾਂ ਸੁਣਦੇ ਸੀ, ਸੋਚਦੇ ਸੀਗੇ, ਰਾਈਟ, ਉਹ ਅੱਜ ਦੇਖਣ ਨੂੰ ਮਿਲ ਰਿਹਾ ਹੈਗਾ।
ਅੱਛਾ ਸਰ, ਮੈਂ
ਔਰ ਰੂਬੀ ਦੇ ਕੀਤੇ ਹੋਏ ਕੰਮਾਂ ਕਰਕੇ ਮੇਰਾ ਖਿਆਲ ਕਿ ਇਹ ਸਾਰਾ ਜਿਹੜਾ ਇੰਨਾ ਕੁ ਲੋਕ ਜਿਹੜੇ ਅਥਾਹ ਪਹੁੰਚੇ ਹੋਏ ਇੱਥੇ, ਰਾਈਟ? ਸੋ ਬਹੁਤ ਵਧੀਆ ਲੱਗ ਰਿਹਾ ਹੈਗਾ ਜੀ।
Thank you, thank you ਜੀ। ਹਾਂਜੀ ਭਾਜੀ ਸਤਿ ਸ੍ਰੀ ਅਕਾਲ ਜੀ, ਕੀ ਨਾਮ ਸਰ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪ੍ਰਿਤਪਾਲ ਸਿੰਘ।
ਪ੍ਰਿਤਪਾਲ ਸਿੰਘ ਜੀ, ਅੱਜ ਦਾ ਤੁਸੀਂ ਆਏ, ਰੂਬੀ ਦੀ ਸਪੋਰਟ ਦੇ ਵਿੱਚ ਆਏ।
ਹਾਂਜੀ ਜੀ, ਸਾਡੀ ਇੱਕ ਬਾਬਾ ਮੱਖਣ ਸ਼ਾਹ ਲਵਾਨਾ ਦੀ ਬੜੀ ਵੱਡੀ ਐਸੋਸੀਏਸ਼ਨ ਆ। ਅਸੀਂ ਸਾਰੇ ਜਿੰਨੇ ਮੈਂਬਰ, ਸਾਰੇ ਉਹਦੇ ਡਾਇਰੈਕਟਰ ਆ ਤੇ ਪ੍ਰਧਾਨ ਸਾਹਿਬ, ਅਸੀਂ ਸਾਰੇ ਇਕੱਠੇ ਹੋ ਕੇ ਰੂਬੀ ਜੀ ਨੂੰ ਬਹੁਤ ਸਪੋਰਟ ਕਰਦੇ ਆ ਜੀ, and she is very helpful lady. ਉਹਨਾਂ ਨੇ ਬੜੇ ਸਾਡੇ ਕੰਮ ਵੀ ਹੈਲਪ ਵੀ ਕੀਤੀ ਜਦੋਂ ਸਾਨੂੰ ਜ਼ਰੂਰਤ ਸੀਗੀ, ਤਾਂ ਉਹਦੀ ਸਪੋਰਟ 'ਚ ਅਸੀਂ ਸਾਰੇ ਆਏ ਹਾਂ ਜੀ ਔਰ ਅਸੀਂ ਸਾਰੇ ਬੜੇ ਖੁਸ਼ ਹਾਂ, ਵੀ are very happy ਕਿ ਇੰਨੇ ਬੰਦੇ ਦਾ ਇਕੱਠ ਹੈ ਇੱਥੇ।
ਅੱਛਾ ਸਰ, ਜਿਹਦੇ ਨਾਲ ਵੀ ਗੱਲ ਕਰਦੇ ਆ, ਉਹ ਕਹਿੰਦਾ ਵੀ ਬਹੁਤ ਸਪੋਰਟਫੁਲ ਨੇ, ਕੋਈ ਵੀ ਚਲਾ ਜਾਵੇ ਉਹ ਮਿਲਦੇ ਨੇ, ਜੋ ਉਹਨਾਂ ਦੇ ਵੱਸ ਦਾ ਹੁੰਦਾ ਉਹ ਕੰਮ ਵੀ ਕਰਦੇ ਨੇ।
ਬਿਲਕੁਲ ਜੀ, ਬਿਲਕੁਲ 100% ਰਾਈਟ ਚੀਜ਼ ਹੈ ਇਹ। ਇਹ ਸਾਡੇ ਆਪ ਨਾਲ ਹੋਈ ਹੈ। ਸਾਨੂੰ ਕੁਝ ਚੀਜ਼ਾਂ ਚਾਹੀਦੀਆਂ ਸੀਗੀਆਂ, ਕੁਝ ਲੈਟਰ ਚਾਹੀਦੇ ਸੀਗੇ, ਜੋ ਅਸੀਂ ਬਾਕੀ ਐਮਪੀ ਨੂੰ ਅਪਰੋਚ ਕੀਤੀ ਹੈ, ਉਹਨਾਂ ਨੇ ਸਾਨੂੰ ਸਾਫ਼ ਨਾ ਕਰਤੀ। ਫਿਰ ਅਸੀਂ ਰੂਬੀ ਜੀ ਨੂੰ ਅਪਰੋਚ ਕੀਤੀ, ਉਹਨਾਂ ਨੇ ਉਹ ਕੰਮ ਸਾਨੂੰ ਕਰਕੇ ਦਿੱਤਾ। ਸੋ ਇਹ ਇਦੋਂ ਪਤਾ ਲੱਗਦਾ ਹੈ ਕਿ ਉਹ ਬਹੁਤ ਹੀ ਜ਼ਿਆਦਾ ਹੈਲਪਫੁਲ ਲੇਡੀ ਹੈ। ਵਾਟ ਐਵਰ ਪੋਸੀਬਲ ਉਹ ਤੁਹਾਨੂੰ ਆਊਟ ਆਫ ਵੇ ਜਾ ਕੇ ਵੀ ਕਰਕੇ ਦਿੰਦੀ ਹੈ। ਸੋ ਉਧਰੋਂ ਸਾਨੂੰ ਦੇਖਣ ਨੂੰ ਲੱਗ ਰਿਹਾ, ਦੇਖੋ ਸਾਡੇ ਕਿੰਨੇ ਅੱਜ ਉਹਦੇ ਸਪੋਰਟਰ ਹੈ, ਉਹਦੀ ਗੁੱਡਵਿਲ ਕਰਕੇ ਹੈ ਨਾ, ਉਹਦੀ ਗੁੱਡਵਿਲ ਕਰਕੇ ਅਸੀਂ ਸਾਰੇ ਉਹਨਾਂ ਨੂੰ ਪੂਰਾ ਸਪੋਰਟ ਕਰਦੇ ਹਾਂ।
Thank you ਜੀ।
We wish her all the best. Thank you ਜੀ।
ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਘਵ ਨਈਅਰ ਹੈ ਜੀ ਤੇ ਰੂਬੀ ਜੀ ਦੇ ਅਸੀਂ ਸ਼ੁਰੂ ਤੋਂ ਸਪੋਰਟਰ ਰਹੇ ਹਾਂ ਤੇ ਇਹਨਾਂ ਦੀ ਕਾਬਲੀਅਤ ਇਹੀ ਦਰਸਾਉਂਦੀ ਹੈ ਕਿ ਇਹ ਦੁਬਾਰਾ ਤੋਂ ਰੀਇਲੈਕਟ ਹੋਏ ਨੇ ਤੇ ਹੋ ਹੀ ਜਾਣਗੇ 2025 'ਚ। ਤੇ ਪਤਾ ਲੱਗਦਾ ਹੈ ਸਾਰੀ ਸੰਗਤ ਇੱਥੇ ਇਕੱਠੀ ਹੋਈ ਹੈ ਉਹਨਾਂ ਦੇ ਸਪੋਰਟ ਲਈ। ਸਪੋਰਟ ਤਾਂ ਹੀ ਉਸੇ ਬੰਦੇ ਨੂੰ ਮਿਲਦਾ ਜਿਹੜਾ ਓਨੈਸਟ ਤੇ ਹਾਰਡ ਵਰਕਰ ਹੈ ਤੇ ਉਹਨਾਂ ਨੇ ਰੀਇਲੈਕਟ ਹੋ ਕੇ ਇਹ ਦੁਬਾਰਾ ਤੋਂ ਇਸ ਸਾਲ ਸ਼ੋਅ ਕਰ ਦੇਣੀ ਹੈ। ਸਤਿ ਸ਼੍ਰੀ ਅਕਾਲ ਜੀ ਸਭ ਨੂੰ।